ਸਭ ਤੋਂ ਪਹਿਲੇ ਤੇ ਜੋ ਮੈਂ ਮਹਿਸੂਸ ਕਰ ਰਿਹਾ ਕਿ ਸਾਰਾ ਪੰਜਾਬ ਸਾਰਾ ਦੇਸ਼ ਅੱਜ ਬਹੁਤ ਦੁਖੀ ਹੈਗਾ ਔਰ ਹਰ ਇਨਸਾਨ ਦੇ ਮਨ ਦੇ ਵਿੱਚ ਇੱਕ ਸ਼ੋਗ ਦੀ ਲਹਿਰ ਹੈਗੀ ਹੈ ਕਿਉਂਕਿ ਸਰਦਾਰ ਫੌਜਾ ਸਿੰਘ ਜੀ ਜੋ ਹੈ ਉਸ ਨੂੰ ਸਾਡੇ ਦੇਸ਼ ਦਾ ਬੱਚਾ ਬੱਚਾ ਜਾਣਦਾ ਹੈਗਾ ਔਰ ਸਾਰਿਆਂ ਨੂੰ ਪਤਾ ਹੈਗਾ ਕਿ ਸਰਦਾਰ ਫੌਜਾ ਸਿੰਘ ਜੀ ਪੰਜਾਬ ਦਾ ਔਰ ਦੇਸ਼ ਦਾ ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ ਜਦੋਂ ਵੀ ਤੇ ਮੈਰਾਥਨ ਹੁੰਦੀ ਸੀ ਉਹ ਹਮੇਸ਼ਾ ਦੇ ਵਿੱਚ ਨੰਬਰ 1 ਆਂਦੇ ਸੀ ਉਹਨਾਂ ਨੂੰ ਵਰਲਡ ਚੈਂਪੀਅਨ ਦੀ ਵੀ ਕਿਤਾਬ ਮਿਲਿਆ ਹੈ ਸੋ ਉਹਨਾਂ ਨੇ ਦੇਸ਼ ਲਈ ਪ੍ਰਦੇਸ਼ ਲਈ ਬਹੁਤ ਕੁਝ ਕੀਤਾ ਹੈ ਸੋ ਇਹੋ ਜਿਹੇ ਇਨਸਾਨ ਜੋ ਹੈ ਦੁਨੀਆ ਦੇ ਬਹੁਤ ਘੱਟ ਵਿਰਲੇ ਵਿਰਲੇ ਆਂਦੇ ਹਨ ਸੋ ਮੈਂ ਪਰਮਾਤਮਾ ਕੇ ਕਾਮਨਾ ਕਰਨਾ ਕਿ ਪਰਮਾਤਮਾ ਐਸੀ ਨੇਕ ਰੂਹ ਨੂੰ ਕਿਉਂਕਿ ਉਹਨਾਂ ਨੇ ਆਪਣਾ ਜੀਵਨ ਜੋ ਹੈ ਸਾਦਗੀ ਭਰਿਆ ਜੀਵਨ ਜੀਆ ਔਰ ਉਹਨਾਂ ਦਾ ਜੀਵਨ ਜੋ ਹੈ ਦੂਸਰਿਆਂ ਲਈ ਪ੍ਰੇਰਣਾ ਹੈ ਕਿ ਇਨਸਾਨ ਨੂੰ ਕਿਹੋ ਜਿਹਾ ਜੀਵਨ ਜੀਣਾ ਚਾਹੀਦਾ ਹੈ ਦੇਖੋ 114 ਸਾਲ ਤੱਕ ਉਹ ਹੀ ਵਾਸ ਐਕਟਿਵ ਸੋ ਤਾਂ ਹੀ ਹੁੰਦਾ ਅਗਰ ਆਦਮੀ ਦਾ ਜੀਵਨ ਅੱਛਾ ਹੋਵੇ ਤੇ ਸੋ ਮੈਂ ਕਾਮਨਾ ਕਰਨਾ ਕਿ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਔਰ ਅਸੀਂ ਕਦੇ ਵੀ ਇਹਨਾਂ ਨੂੰ ਭੁੱਲ ਸਕਦੇ ਨਹੀਂ ਦੇਖੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਹਿਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਪਿਆਰ ਕਰਦੇ ਨੇ ਔਰ ਖਾਸ ਕਰਕੇ სპੋਰਟਸਮੈਨ ਹੋਵੇ ਆਰਮੀ ਵਾਲਾ ਹੋਵੇ ਕੋਈ ਵੀ ਜਿਹੜਾ ਆਦਮੀ ਪੰਜਾਬ ਦਾ ਦੇਸ਼ ਲਈ ਕੁਝ ਕਰਦਾ ਹੈਗਾ ਪ੍ਰਦੇਸ਼ ਲਈ ਕਰਦਾ ਹੈਗਾ ਮਾਨ ਸਾਹਿਬ ਮੈਨੂੰ ਪੂਰਾ ਯਕੀਨ ਹੈ ਕਿ ਉਹਨਾਂ ਦੇ ਨਾਮ ਵਾਸਤੇ ਉਹਨਾਂ ਦੇ ਨਾਮ ਦੇ ਉੱਪਰ ਕੋਈ ਨਾ ਕੋਈ ਸਟੇਡੀਅਮ ਕੋਈ ਸਕੂਲ ਐਸੀ ਯਾਦਗਾਰ ਜ਼ਰੂਰ ਬਣਾਣਗੇ ਹਾਂਜੀ ਸੀਐਮ ਸਾਹਿਬ ਸੰਸਕਾਰ ਦੇ ਉੱਪਰ ਆ ਰਹੇ ਨੇ ਇਸ ਕਰਕੇ ਆ ਰਹੇ ਨੇ ਕਿ ਉਹਨਾਂ ਦੇ ਮਨ 'ਚ ਬਹੁਤ ਸ਼ਰਧਾ ਹੈਗੀ ਇਸ ਪਰਸਨੈਲਿਟੀ ਦੇ ਪ੍ਰਤੀ ਔਰ ਡੈਫੀਨਿਟਲੀ ਮੈਨੂੰ ਪੂਰਾ ਯਕੀਨ ਹੈਗਾ ਕਿ ਮਾਨ ਸਾਹਿਬ ਪੰਜਾਬ ਸਰਕਾਰ ਜੋ ਹੈ ਕਿਤੇ ਚਰਚਾ ਹੋਏਗੀ ਮੈਂ ਵੀ ਰეკਮੈਂਡ ਕਰਾਂਗਾ ਔਰ ਮੈਂ ਚਾਹਾਂਗਾ ਕਿ ਸੀਐਮ ਸਾਹਿਬ ਜੋ ਹੈ ਜ਼ਰੂਰ ਉਹਨਾਂ ਦੇ ਨਾਂ ਦੇ ਉੱਪਰ ਕੋਈ ਯਾਦਗਾਰ ਬਣਾਣ ਤਾਂ ਕਿ ਜਦ ਤੱਕ ਦੁਨੀਆ ਰਹੇ ਤਦ ਤੱਕ ਸਰਦਾਰ ਫੋਜਾ ਸਿੰਘ ਜੀ ਦਾ ਨਾਂ ਰਹੇ ਕਿਉਂਕਿ ਉਹਨਾਂ ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ ਪੰਜਾਬ ਨੂੰ ਬਹੁਤ ਕੁਝ ਦਿੱਤਾ ਅੱਜ ਦੁਨੀਆ ਦਾ ਨਾਂ ਉਹਨਾਂ ਨੇ ਸਾਰੀ ਦੁਨੀਆ ਦੇ ਉੱਪਰ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈਗਾ ਥੈਂਕ ਯੂ ਵੈਰੀ ਸਭ ਤੋਂ ਪਹਿਲੇ ਤੇ ਜੋ ਮੈਂ ਮਹਿਸੂਸ ਕਰ ਰਿਹਾ ਕਿ ਸਾਰਾ ਪੰਜਾਬ ਸਾਰਾ ਦੇਸ਼ ਅੱਜ ਬਹੁਤ ਦੁਖੀ ਹੈਗਾ ਔਰ ਹਰ ਇਨਸਾਨ ਦੇ ਮਨ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਹੈਗੀ ਹੈ ਕਿਉਂਕਿ ਸਰਦਾਰ ਫੌਜਾ ਸਿੰਘ ਜੀ ਜੋ ਹੈ ਉਸ ਨੂੰ ਸਾਡੇ ਦੇਸ਼ ਦਾ ਬੱਚਾ ਬੱਚਾ ਜਾਣਦਾ ਹੈਗਾ ਔਰ ਸਾਰਿਆਂ ਨੂੰ ਪਤਾ ਹੈਗਾ ਕਿ ਸਰਦਾਰ ਫੌਜਾ ਸਿੰਘ ਜੀ ਪੰਜਾਬ ਦਾ ਔਰ ਦੇਸ਼ ਦਾ ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ ਜਦੋਂ ਵੀ ਜਿਹੜੇ ਮੈਚ ਮੈਚਨ ਹੁੰਦੀ ਸੀ ਉਹ ਹਮੇਸ਼ਾ ਦੇ ਵਿੱਚ ਨੰਬਰ 1 ਆਉਂਦੇ ਸੀ ਉਹਨਾਂ ਨੂੰ ਵਰਲਡ ਚੈਂਪੀਅਨ ਦੀ ਵੀ ਕਿਤਾਬ ਮਿਲਿਆ ਹੈ ਸੋ ਉਹਨਾਂ ਨੇ ਦੇਸ਼ ਲਈ ਪ੍ਰਦੇਸ਼ ਲਈ ਬਹੁਤ ਕੁਝ ਕੀਤਾ ਹੈ ਸੋ ਇਹੋ ਜਿਹੇ ਇਨਸਾਨ ਜੋ ਹਨ ਦੁਨੀਆ ਤੇ ਬਹੁਤ ਘੱਟ ਵਿਰਲੇ ਵਿਰਲੇ ਆਂਦੇ ਹਨ ਸੋ ਮੈਂ ਪਰਮਾਤਮਾ ਕੇ ਕਾਮਨਾ ਕਰਨਾ ਕਿ ਪਰਮਾਤਮਾ ਐਸੀ ਨੇਕ ਰੂਹ ਨੂੰ ਕਿਉਂਕਿ ਉਹਨਾਂ ਨੇ ਆਪਣਾ ਜੀਵਨ ਜੋ ਹੈ ਸਾਦਗੀ ਭਰਿਆ ਜੀਵਨ ਜੀਆ ਔਰ ਉਹਨਾਂ ਦਾ ਜੀਵਨ ਜੋ ਹੈ ਦੂਸਰਿਆਂ ਲਈ ਪ੍ਰੇਰਨਾ ਹੈ ਕਿ ਇਨਸਾਨ ਨੂੰ ਕਿਹਦਾ ਜੀਵਨ ਜੀਣਾ ਚਾਹੀਦਾ ਹੈ ਦੇਖੋ 114 ਸਾਲ ਤੱਕ ਉਹ ਹੀ ਵਾਸ ਐਕਟਿਵ ਸੋ ਤਾਂ ਹੀ ਹੁੰਦਾ ਹੈ ਅਗਰ ਆਦਮੀ ਦਾ ਜੀਵਨ ਅੱਛਾ ਹੋਵੇ ਤੇ ਸੋ ਮੈਂ कामना ਕਰਨਾ ਕਿ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਔਰ ਅਸੀਂ ਕਦੇ ਵੀ ਇਹਨਾਂ ਨੂੰ ਭੁੱਲ ਸਕਦੇ ਨਹੀਂ ਦੇਖੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸੇਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਪਿਆਰ ਕਰਦੇ ਨੇ ਔਰ ਖਾਸ ਕਰਕੇ ਸਪੋਰਟਸਮੈਨ ਹੋਵੇ ਆਰਮੀ ਵਾਲਾ ਹੋਵੇ ਕੋਈ ਵੀ ਜਿਹੜਾ ਆਦਮੀ ਪੰਜਾਬ ਦਾ ਦੇਸ਼ ਲਈ ਕੁਝ ਕਰਦਾ ਹੈਗਾ ਪ੍ਰਦੇਸ਼ ਲਈ ਕਰਦਾ ਹੈਗਾ ਮਾਨ ਸਾਹਿਬ ਮੈਨੂੰ ਪੂਰਾ ਯਕੀਨ ਹੈ ਕਿ ਉਹਨਾਂ ਦੇ ਨਾਮ ਵਾਸਤੇ ਉਹਨਾਂ ਦੇ ਨਾਮ ਦੇ ਉੱਪਰ ਕੋਈ ਨਾ ਕੋਈ ਸਟੇਡੀਅਮ ਕੋਈ ਸਕੂਲ ਐਸੀ ਯਾਦਗਾਰ ਜ਼ਰੂਰ ਬਣਾਣ ਗਿਆ ਹਾਂਜੀ ਸੀਐਮ ਸਾਹਿਬ ਸੰਸਕਾਰ ਦੇ ਉੱਪਰ ਆ ਰਹੇ ਨੇ ਇਸ ਕਰਕੇ ਆ ਰਹੇ ਨੇ ਕਿ ਉਹਨਾਂ ਦੇ ਮਨ 'ਚ ਬਹੁਤ ਸ਼ਰਧਾ ਹੈਗੀ ਇਸ ਪਰਸਨੈਲਿਟੀ ਦੇ ਪ੍ਰਤੀ ਔਰ ਡੈਫੀਨੇਟਲੀ ਮੈਨੂੰ ਪੂਰਾ ਯਕੀਨ ਹੈਗਾ ਕਿ ਮਾਨ ਸਾਹਿਬ ਪੰਜਾਬ ਸਰਕਾਰ ਜੋ ਹੈ ਕਿਤੇ ਚਰਚਾ ਹੋਏਗੀ ਮੈਂ ਵੀ ਰეკਮੈਂਡ ਕਰਾਂਗਾ ਔਰ ਮੈਂ ਚਾਹਾਂਗਾ ਕਿ ਸੀਐਮ ਸਾਹਿਬ ਜੋ ਹੈ ਜਰੂਰ ਉਹਨਾਂ ਦੇ ਨਾਂ ਦੇ ਉੱਪਰ ਕੋਈ ਯਾਦਗਾਰ ਬਣਾਉਣ ਤਾਂ ਕਿ ਜਦ ਤੱਕ ਦੁਨੀਆ ਰਵੇ ਤਦ ਤੱਕ ਸਰਦ ਫੌਜਾ ਸਿੰਘ ਜੀ ਦਾ ਨਾਂ ਰਵੇ ਕਿਉਂਕਿ ਉਹਨਾਂ ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ ਪੰਜਾਬ ਨੂੰ ਬਹੁਤ ਕੁਝ ਦਿੱਤਾ ਅੱਜ ਦੁਨੀਆ ਦਾ ਨਾਂ ਉਹਨਾਂ ਨੇ ਸਾਰੀ ਦੁਨੀਆ ਦੇ ਉੱਪਰ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈਗਾ ਥੈਂਕ ਯੂ